ਇਹ ਕੀ ਕਹਿ ਗਏ AP Dhillon Bollywood ਦੇ ਬਾਰੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਗੱਲ ਕਰਦੇ ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ, ਤਾਂ ਦੱਸ ਦਈਏ ਕਿ Punjabi music rock star AP Dhillon ਨੇ ਇੱਕ ਇਹੋ ਜਿਹਾ ਬਿਆਨ ਦਿੱਤਾ ਹੈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਇਸ ਬਿਆਨ ਤੇ ਜੋ ਕਿ ਬਾਲੀਵੁੱਡ ਦੇ ਬਾਰੇ AP Dhillon ਨੇ ਕੁਝ ਇਹੋ ਜਿਹਾ ਕੀਤਾ ਜੋ ਕਿ ਸਾਰੇ ਚੌਂਕ ਗਏ ਨੇ। ਦੱਸਿਆ AP Dhillon ਨੇ ਕਿ ਕਿਉਂ ਹੁਣ ਤੱਕ ਉਹਨਾਂ ਨੇ ਬਾਲੀਵੁੱਡ ਦੇ ਲਈ ਕੋਈ ਗਾਣਾ ਕਿਉਂ ਨਹੀਂ ਗਾਇਆ। ਤਾਂ ਦੱਸ ਦਈਏ ਕਿ ਅੱਜ ਦੀ ਸਿਖਰ ਖਬਰ 'ਚ ਜਿਹੜੀ ਗੱਲ ਕਰਨ ਵਾਲੇ ਆ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਭ ਤੋਂ ਜਿਹੜੇ ਵੱਡੀ ਹਸਤੀਆਂ ਦੇ ਵਿੱਚ ਗਿਣੇ ਜਾਂਦੇ ਨੇ AP Dhillon ਦੀ ਆ। ਤਾਂ ਇਸ ਦੇ ਨਾਲ ਇਹ ਉਹ ਗਾਇਕ ਨੇ ਜੋ ਬਰਾਊਨ ਮੁੰਡੇ ਤੇ ਐਕਸਕਿਊਜ਼ ਵਰਗੇ ਗਾਣੇ ਦੇ ਨਾਲ ਜੋ ਕਿ ਦੁਨੀਆ ਭਰ ਦੇ ਦਿਲਾਂ ਦੇ ਵਿੱਚ ਰਾਜ ਕਰ ਰਹੇ ਨੇ। ਪਰ ਇੱਕ ਗੱਲ ਜੋ ਲੋਕ ਅਕਸਰ ਜਿਹੜੇ ਕਿ ਇਹਨਾਂ ਤੋਂ ਪੁੱਛਦੇ ਨੇ ਕਿ ਬਾਲੀਵੁੱਡ ਦੇ ਵਿੱਚ ਕਦੇ ਕੋਈ ਗਾਣਾ ਕਿਉਂ ਨਹੀਂ ਗਾਇਆ, ਤਾਂ ਉਸ ਤੇ AP Dhillon ਨੇ ਜਿਹੜਾ ਕਿ ਬਿਆਨ ਦਿੱਤਾ, ਤਾਂ ਦੱਸ ਦਈਏ ਕਿ ਹੁਣ ਖੁਦ AP Dhillon ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ ਕਿ ਇਹ ਮੇਰੀ ਕੌਮ ਲਈ ਹੈ, ਜਦੋਂ ਤੱਕ ਬਾਲੀਵੁੱਡ ਆਪਣੇ ਤਰੀਕੇ ਨਹੀਂ ਬਦਲਦਾ, ਜਿੱਥੇ ਗਾਣੇ ਤੇ ਕਲਾਕਾਰ ਦੋਵਾਂ ਦਾ ਸ਼ੋਸ਼ਣ ਹੁੰਦਾ ਹੈ, ਉੱਥੇ ਮੈਂ ਹਿੱਸਾ ਨਹੀਂ ਬਣਾਂਗਾ। ਜੀ ਦੱਸ ਦਈਏ ਕਿ AP Dhillon ਨੇ ਬਿਆਨ ਦਿੱਤਾ, ਉਹ ਚਾਹੁੰਦੇ ਨੇ ਕਿ ਪੰਜਾਬੀ ਆਰਟਿਸਟ ਆਪਣੇ ਹੱਕਾਂ ਲਈ ਖੜੇ ਹੋਣ। ਉਹ ਇਹ ਵੀ ਦੱਸਦੇ ਨੇ ਕਿ ਬਾਲੀਵੁੱਡ ਸਿਤਾਰੇ ਕੋਲ ਆਏ ਜਦੋਂ ਉਹਨਾਂ ਦੇ, ਤਾਂ ਪਰ ਗਾਣੇ ਦੇ ਮਾਲਕ ਹੱਕਾਂ ਲੈਣਾ ਚਾਹੁੰਦੇ ਸੀ, ਜਿਸ ਨੂੰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਜੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਬਾਲੀਵੁੱਡ ਦੇ ਜਿਹੜੇ ਕਿ ਕਲਾਕਾਰ ਨੇ ਉਹਨਾਂ ਦੇ ਕੋਲ ਆਏ ਤੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ, ਗਾਣੇ ਆਫਰ ਕੀਤੇ ਗਏ, ਤੇ ਉਹਨਾਂ ਨੇ ਕਿਹਾ ਕਿ ਸਭ ਕੁਝ ਮੇਰਾ, ਸਭ ਕੁਝ ਆਵਾਜ਼ ਮੇਰੀ, ਗਾਣਾ ਮੇਰਾ ਮੇਰਾ, ਪਰ ਹੱਕ ਉਹ ਲੈਣਾ ਚਾਹੁੰਦੇ ਸੀ, ਤਾਂ AP Dhillon ਨੇ ਸਾਫ਼ ਇਨਕਾਰ ਕਰ ਦਿੱਤਾ। ਉੱਥੇ ਦੱਸ ਦਈਏ ਕਿ ਇਸ ਮਜ਼ਬੂਤ ਸਟੈਂਡ ਨੇ ਸਾਰੀ ਇੰਡਸਟਰੀ ਦੇ ਵਿੱਚ ਚਰਚਾ ਛੇੜਤੀ ਹੈ ਕਿ ਹੁਣ ਕੋਈ ਹੋਰ ਆਰਟਿਸਟ ਵੀ ਆਪਣੀ ਆਵਾਜ਼ ਚੁੱਕਣਗੇ। ਦੱਸ ਦਈਏ ਕਿ AP Dhillon ਨੇ ਜਿਹੜਾ ਕਿ ਬਾਲੀਵੁੱਡ ਦੇ ਵਿੱਚ ਗਾਣਾ ਗਾਉਣ ਤੋਂ ਇਨਕਾਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਬਾਲੀਵੁੱਡ ਆਪਣੇ ਇਸ ਸਿਸਟਮ ਨੂੰ ਨਹੀਂ ਬਦਲਦਾ, ਉਹ ਬਾਲੀਵੁੱਡ ਦੇ ਵਿੱਚ ਕੋਈ ਵੀ ਗਾਣਾ ਨਹੀਂ ਗਾਣਗੇ। ਇਸ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਹ ਕੀ ਕਹਿ ਗਏ AP Dhillon Bollywood ਦੇ ਬਾਰੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਗੱਲ ਕਰਦੇ ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ, ਤਾਂ ਦੱਸ ਦਈਏ ਕਿ Punjabi music rock star AP Dhillon ਨੇ ਇੱਕ ਇਹੋ ਜਿਹਾ ਬਿਆਨ ਦਿੱਤਾ ਹੈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਇਸ ਬਿਆਨ ਤੇ ਜੋ ਕਿ ਬਾਲੀਵੁੱਡ ਦੇ ਬਾਰੇ AP Dhillon ਨੇ ਕੁਝ ਇਹੋ ਜਿਹਾ ਕੀਤਾ ਜੋ ਕਿ ਸਾਰੇ ਚੌਂਕ ਗਏ ਨੇ। ਦੱਸਿਆ AP Dhillon ਨੇ ਕਿ ਕਿਉਂ ਹੁਣ ਤੱਕ ਉਹਨਾਂ ਨੇ ਬਾਲੀਵੁੱਡ ਦੇ ਲਈ ਕੋਈ ਗਾਣਾ ਕਿਉਂ ਨਹੀਂ ਗਾਇਆ। ਤਾਂ ਦੱਸ ਦਈਏ ਕਿ ਅੱਜ ਦੀ ਸਿਖਰ ਖਬਰ 'ਚ ਜਿਹੜੀ ਗੱਲ ਕਰਨ ਵਾਲੇ ਆ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਭ ਤੋਂ ਜਿਹੜੇ ਵੱਡੀ ਹਸਤੀਆਂ ਦੇ ਵਿੱਚ ਗਿਣੇ ਜਾਂਦੇ ਨੇ AP Dhillon ਦੀ ਆ। ਤਾਂ ਇਸ ਦੇ ਨਾਲ ਇਹ ਉਹ ਗਾਇਕ ਨੇ ਜੋ ਬਰਾਊਨ ਮੁੰਡੇ ਤੇ ਐਕਸਕਿਊਜ਼ ਵਰਗੇ ਗਾਣੇ ਦੇ ਨਾਲ ਜੋ ਕਿ ਦੁਨੀਆ ਭਰ ਦੇ ਦਿਲਾਂ ਦੇ ਵਿੱਚ ਰਾਜ ਕਰ ਰਹੇ ਨੇ। ਪਰ ਇੱਕ ਗੱਲ ਜੋ ਲੋਕ ਅਕਸਰ ਜਿਹੜੇ ਕਿ ਇਹਨਾਂ ਤੋਂ ਪੁੱਛਦੇ ਨੇ ਕਿ ਬਾਲੀਵੁੱਡ ਦੇ ਵਿੱਚ ਕਦੇ ਕੋਈ ਗਾਣਾ ਕਿਉਂ ਨਹੀਂ ਗਾਇਆ, ਤਾਂ ਉਸ ਤੇ AP Dhillon ਨੇ ਜਿਹੜਾ ਕਿ ਬਿਆਨ ਦਿੱਤਾ, ਤਾਂ ਦੱਸ ਦਈਏ ਕਿ ਹੁਣ ਖੁਦ AP Dhillon ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ ਕਿ ਇਹ ਮੇਰੀ ਕੌਮ ਲਈ ਹੈ, ਜਦੋਂ ਤੱਕ ਬਾਲੀਵੁੱਡ ਆਪਣੇ ਤਰੀਕੇ ਨਹੀਂ ਬਦਲਦਾ, ਜਿੱਥੇ ਗਾਣੇ ਤੇ ਕਲਾਕਾਰ ਦੋਵਾਂ ਦਾ ਸ਼ੋਸ਼ਣ ਹੁੰਦਾ ਹੈ, ਉੱਥੇ ਮੈਂ ਹਿੱਸਾ ਨਹੀਂ ਬਣਾਂਗਾ। ਜੀ ਦੱਸ ਦਈਏ ਕਿ AP Dhillon ਨੇ ਬਿਆਨ ਦਿੱਤਾ, ਉਹ ਚਾਹੁੰਦੇ ਨੇ ਕਿ ਪੰਜਾਬੀ ਆਰਟਿਸਟ ਆਪਣੇ ਹੱਕਾਂ ਲਈ ਖੜੇ ਹੋਣ। ਉਹ ਇਹ ਵੀ ਦੱਸਦੇ ਨੇ ਕਿ ਬਾਲੀਵੁੱਡ ਸਿਤਾਰੇ ਕੋਲ ਆਏ ਜਦੋਂ ਉਹਨਾਂ ਦੇ, ਤਾਂ ਪਰ ਗਾਣੇ ਦੇ ਮਾਲਕ ਹੱਕਾਂ ਲੈਣਾ ਚਾਹੁੰਦੇ ਸੀ, ਜਿਸ ਨੂੰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਜੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਬਾਲੀਵੁੱਡ ਦੇ ਜਿਹੜੇ ਕਿ ਕਲਾਕਾਰ ਨੇ ਉਹਨਾਂ ਦੇ ਕੋਲ ਆਏ ਤੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ, ਗਾਣੇ ਆਫਰ ਕੀਤੇ ਗਏ, ਤੇ ਉਹਨਾਂ ਨੇ ਕਿਹਾ ਕਿ ਸਭ ਕੁਝ ਮੇਰਾ, ਸਭ ਕੁਝ ਆਵਾਜ਼ ਮੇਰੀ, ਗਾਣਾ ਮੇਰਾ ਮੇਰਾ, ਪਰ ਹੱਕ ਉਹ ਲੈਣਾ ਚਾਹੁੰਦੇ ਸੀ ਤਾਂ AP Dhillon ਨੇ ਸਾਫ਼ ਇਨਕਾਰ ਕਰ ਦਿੱਤਾ। ਉੱਥੇ ਦੱਸ ਦਈਏ ਕਿ ਇਸ ਮਜ਼ਬੂਤ ਸਟੈਂਡ ਨੇ ਸਾਰੀ ਇੰਡਸਟਰੀ ਦੇ ਵਿੱਚ ਚਰਚਾ ਛੇੜਤੀ ਹੈ ਕਿ ਹੁਣ ਕੋਈ ਹੋਰ ਆਰਟਿਸਟ ਵੀ ਆਪਣੀ ਆਵਾਜ਼ ਚੁੱਕਣਗੇ। ਦੱਸ ਦਈਏ ਕਿ AP Dhillon ਨੇ ਜਿਹੜਾ ਕਿ ਬਾਲੀਵੁੱਡ ਦੇ ਵਿੱਚ ਗਾਣਾ ਗਾਉਣ ਤੋਂ ਇਨਕਾਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਬਾਲੀਵੁੱਡ ਆਪਣੇ ਇਸ ਸਿਸਟਮ ਨੂੰ ਨਹੀਂ ਬਦਲਦਾ, ਉਹ ਬਾਲੀਵੁੱਡ ਦੇ ਵਿੱਚ ਕੋਈ ਵੀ ਗਾਣਾ ਨਹੀਂ ਗਾਣਗੇ। ਇਸ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।